ਅੱਜ ਵੀ ਲੋਕੀ, ਕੁਝ ਲੋਕ ਨੇ ਜਿਹੜਾ ਮੁੰਡਾ ਕੁੜੀ ਦੇ ਵਿੱਚ ਫਰਕ ਕਰਦੇ ਆ, ਉਹਨਾਂ ਬਾਰੇ ਕੁਝ ਕਹਿਣਾ ਚਾਹੋਗੇ?
ਮੈਂ ਵੀ ਪੁਰਾਣੇ ਵਿਚਾਰਾਂ ਦੀ ਲੇਡੀ ਹਾਂ, ਕੋਈ ਉਹ ਨਹੀਂ ਹੈ ਮਾਡਰਨ, ਪਰ ਜਦੋਂ ਮੇਰੀ ਬੱਚੀਆਂ ਇਤਨਾ ਅੱਛਾ ਪੜ੍ਹ ਰਹੀਆਂ ਸੀਆਂ, ਇਤਨਾ ਅੱਛਾ ਕੈਰੀਅਰ ਇਹਨਾਂ ਦਾ ਹੋਇਆ, ਫਿਰ ਉਸ ਤੋਂ ਬਾਅਦ ਭੁੱਲ ਗਈ ਹਾਂ ਕਿ ਮੁੰਡਾ ਕੋਈ ਚੀਜ਼ ਹੈ। ਉਸ ਤੋਂ ਬਾਅਦ ਨਹੀਂ ਮੈਨੂੰ ਕੋਈ ਡਿਫਰੈਂਸ਼ੀਏਟ ਨਹੀਂ ਲੱਗਿਆ ਵੀ ਮੁੰਡਾ ਹੋਣਾ ਚਾਹੀਦਾ।
ਤੁਹਾਡੇ ਫਾਦਰ ਨੇ ਦੱਸਿਆ ਕਿ ਫਾਦਰ ਸਟਾਰਟਿੰਗ ਤੋਂ ਹੀ ਦੂਰ ਰਹੇ ਨੇ, ਪਰ ਇਹਨਾਂ ਦੀ ਦੋ ਤਿੰਨ ਚੀਜ਼ਾਂ ਇੱਦਾਂ ਦੀਆਂ ਨੇ ਜਿਹੜੀ inspiration ਬਣੀ ਹੋਵੇ ਤੁਹਾਡੇ।
जैसी वो भी सेंट्रल सर्विसेज है, उसमें भी ट्रांसफर्स होती है, पोस्टिंग्स होती हैं, तो कैसे घर को मैनेज करना और साथ में काम को मैनेज करना, ये तो डेफिनेटली पापा से ही सीखा है।
ਇੱਦਾਂ ਦੀ ਚੀਜ਼ ਹੈਗੀ ਹੈ ਜੋ ਅੱਜ ਤੱਕ ਮਾਂ ਪਿਓ ਨੂੰ ਨਾ ਕਹੀ ਹੋਵੇ ਪਰ ਕਹਿਣਾ ਚਾਹੁੰਦੇ ਹੋ ਦਿਲੋਂ ਦਿਲ?
नहीं, वैसे तो ऐसे डायरेक्टली बोल देते हैं, ऐसा कुछ वो नहीं है कि डरते हैं या वो जो भी मन में होता है बोल देते हैं।
ਇਹ ਸਾਰੇ ਪੂਰੇ ਸਮਾਜ ਤੋਂ ਕੱਟ ਕੇ ਰਹੀ, ਮੀਡੀਆ, WhatsApp, Facebook ਕੁਛ ਨਹੀਂ ਚਲਾਉਂਦੀ ਸੀ।
जब रिजल्ट आया उसके बाद मैंने इंस्टाग्राम अकाउंट बनाया, पहली बार मैं अब इंस्टा पे आई हूँ।
ਸਤਿ ਸ਼੍ਰੀ ਅਕਾਲ, My Punjabi TV ਤੁਸੀਂ ਦੇਖ ਰਹੇ ਹੋ ਤੇ ਮੈਂ ਹਾਂ ਜੈ ਵਰਮਾ। chandigarh ਦੀ ਧੀ ਨੇ ਆਪਣੇ ਮਾਪਿਓ ਦਾ, chandigarh ਦਾ ਨਾਂ ਰੋਸ਼ਨ ਕੀਤਾ। ਹਾਲਾਂਕਿ ਫੈਮਿਲੀ ਵੀ ਸਾਡੇ ਨਾਲ ਹੈ, ਉਹਨਾਂ ਦੇ ਨਾਲ ਵੀ ਗੱਲ ਕਰ ਲਾਂਗੇ। ਪੂਰਨਿਮਾ ਵੀ ਸਾਡੇ ਨਾਲ ਨੇ। ਸਭ ਤੋਂ ਪਹਿਲਾਂ ਫਾਦਰ ਨਾਲ ਗੱਲ ਕਰਦੇ ਹਾਂ, ਕਿਉਂਕਿ ਕਹਿੰਦੇ ਕਿ ਕੁੜੀਆਂ ਦਾ ਲਗਾਅ ਫਾਦਰ ਨਾਲ ਜ਼ਿਆਦਾ ਹੁੰਦਾ ਹੈ, ਕਿਉਂਕਿ ਫਾਦਰ ਵੀ ਕਾਫੀ ਕਹਿੰਦੇ ਕਿ ਸਟਾਰਟਿੰਗ ਤੋਂ ਹੀ ਜਦੋਂ ਤੋਂ ਬੇਟੀ ਪੈਦਾ ਹੁੰਦੀ ਹੈ ਤਾਂ ਫਾਦਰ ਦਾ ਲਗਾਅ ਜ਼ਿਆਦਾ ਹੁੰਦਾ, ਖਿੱਚ ਜ਼ਿਆਦਾ ਹੁੰਦੀ ਹੈ। ਜਦੋਂ ਤੁਹਾਨੂੰ ਖੁਸ਼ਖਬਰੀ ਪਤਾ ਲੱਗੀ, ਕਿਸ ਤਰ੍ਹਾਂ ਦਾ ਸਭ ਤੋਂ ਪਹਿਲਾਂ ਮਹਿਸੂਸ ਹੋਇਆ ਔਰ ਬਚਪਨ ਤੋਂ ਸੋਚਿਆ ਸੀਗਾ ਕਿ ਕੁਛ ਇੱਦਾਂ ਦਾ ਸੁਪਨਾ ਦੇਖਿਆ?
ਬਚਪਨ 'ਚ ਤਾਂ ਇਹੀ ਸੀਗਾ ਕਿ ਬੱਚੇ ਅੱਛੇ ਪੜ੍ਹਨਗੇ, ਅੱਛੀ ਨੌਕਰੀ ਕਰਨਗੇ, ਅੱਛੀ ਜੋਬਸ ਲੈਣਗੇ, ਔਰ ਇਹ ਤੇ ਬਹੁਤ ਵੱਡਾ ਸੁਪਨਾ ਨੇ ਸਾਡਾ ਸਾਕਾਰ ਕਰਤਾ। ਇੱਕ IES ਦੇ ਵਿੱਚ ਜਾ ਕੇ ਔਰ third position all India rank ਲਿਆਉਣਾ, ਬਹੁਤ ਮਿਹਨਤ ਕੀਤੀ ਇਸ ਬੱਚੇ ਨੇ। ਸਾਰੀ ਦੁਨੀਆ ਤੋਂ ਇੱਕ ਤਰਫ ਹੋ ਕੇ ਬੈਠ ਗਈ ਹੈ। ਅਸੀਂ ਇਹਨੂੰ ਜੋ ਵੀ ਕਹਿੰਦੇ ਸੀ, ਕਹਿੰਦੇ ਤੁਸੀਂ ਕਰੋ, ਜਾਓ, ਮੈਂ ਨਹੀਂ ਜਾ ਸਕਦੀ, ਮੇਰੀ ਪੜ੍ਹਾਈ ਹੈ ਜਾਂ ਮੇਰੀ ਕਲਾਸ ਹੈ। ਨਾਲ ਨਾਲ PhD ਵੀ ਕਰ ਰਹੀ ਸੀਗੀ, ਉਹਦਾ ਵੀ ਪ੍ਰੈਸ਼ਰ ਸੀਗਾ ਇਹਦੇ ਉੱਤੇ। ਅਤੇ ਹਰ ਬੱਚਾ ਜਿਹੜਾ ਸ਼ੁਰੂ ਤੋਂ ਹੀ ਟੋਪ ਆ ਰਿਹਾ, ਉਹਨੂੰ ਇਹੀ ਰਹਿੰਦਾ ਕਿ ਮੈਂ ਸਟੇਟਸ ਨੂੰ ਮੇਨਟੇਨ ਕਰਕੇ ਚੱਲਾਂ, ਇਸ ਕਰਕੇ ਮਿਹਨਤ ਉਹਨੂੰ ਜ਼ਿਆਦਾ ਕਰਨੀ ਪੈਂਦੀ ਹੈ।
ਬੱਚਾ ਮਿਹਨਤ ਕਰਦਾ, ਹਾਲਾਂਕਿ ਫਾਦਰ ਕਹਿੰਦੇ ਕਿ ਇੰਨਾ ਇੰਟਰਫੇਰੈਂਸ ਨਹੀਂ ਕਰਦੇ, ਪਰ ਪਤਾ ਉਹਨਾਂ ਨੂੰ ਸਭ ਹੁੰਦਾ ਸਾਡਾ ਬੱਚਾ ਕੀ ਕਰ ਰਿਹਾ।
ਮੈਂ ਐਕਚੁਅਲੀ ਮੇਰੀ ਜੋਬ ਰਹੀ ਹੈ, ਮੈਂ ਬਾਹਰ ਰਿਹਾ ਕਾਫੀ।
ਅੱਛਾ।
ਹੁਣ ਵੀ ਮੈਂ <clears throat> 5.25 ਸਾਲ ਦਿੱਲੀ ਲਗਾ ਕੇ ਆਇਆ।
ਅਤੇ ਮੇਰਾ ਤਾਂ ਸਿਰਫ ਹਾਏ ਹੈਲੋ ਜਾਂ ਕੀ ਠੀਕ ਹੈ, ਸਭ ਠੀਕ ਹੈ, ਇਹੀ ਮੇਰੀ ਇੰਨੀ ਗੱਲ। ਹਾਲਾਂਕਿ ਪੇਪਰ ਵੀ ਇਹਦੇ ਸੀਗੇ, ਮੈਂ ਹੀ ਇਹਨੂੰ ਛੱਡਣ ਜਾਂਦਾ ਸੀਗਾ, ਲੈਣ ਵੀ ਜਾਣਾ, ਹਾਂਜੀ ਠੀਕ ਹੋ ਗਿਆ, ਅੱਗੇ ਕੀ ਸੋਚेंगे, ਮਤਲਬ ਇੱਦਾਂ ਦਾ ਐਟੀਟਿਊਡ ਸੀਗਾ।
ਜ਼ਿੰਦਗੀ ਦੇ ਵਿੱਚ ਸੋਚਿਆ ਸੀ ਇੱਦਾਂ ਦਾ ਜਦੋਂ ਤੁਸੀਂ ਕਿਹਾ ਮੈਂ ਛੱਡਣ ਜਾਂਦਾ ਸੀ, ਤੁਸੀਂ ਲੈਣ ਜਾਂਦੇ ਸੀ?
ਨਹੀਂ, ਇਹ ਤਾਂ ਦੇਖੋ, ਹਰ ਜਦੋਂ ਇੱਕ ਲਾਈਨ ਪਕੜ ਲਈ ਤਾਂ ਹਰ ਬੰਦਾ ਸੋਚਦਾ ਵੀ ਸਕਸੈਸ ਮਿਲੇ, ਠੀਕ ਹੈ ਨਾ। ਮਿਹਨਤ ਸਾਰੇ ਕਰਦੇ ਆ, ਲੇਕਿਨ ਸਕਸੈਸ ਦਾ ਰੇਟ ਬਹੁਤ ਘੱਟ ਹੈ। ਉਹਨਾਂ ਵਿੱਚ ਇੱਕ ਬੰਦਾ ਬੱਚਾ ਆ ਜਾਏ ਤਾਂ ਬਹੁਤ ਵੱਡੀ। ਹੁਣ ਸਾਡਾ ਬੱਚਾ ਸਕਸੈਸ ਹੋ ਗਿਆ ਤਾਂ ਸਾਡੇ ਵਾਸਤੇ ਦਾ ਰਿਜ਼ਲਟ ਬਹੁਤ ਹੀ ਅੱਛਾ, ਅਦਰਵਾਈਜ਼ ਰਿਜ਼ਲਟ ਬਿਲਕੁਲ ਠੀਕ ਨਹੀਂ ਹੁੰਦਾ।
ਪੂਰਨਿਮਾ ਦੇ ਨਾਲ ਵੀ ਗੱਲ ਕਰਾਂਗੇ। ਕਹਿ ਰਹੇ ਕਿ ਰਿਜ਼ਲਟ ਕਰਦੇ ਤਾਂ ਬਹੁਤ ਹੈ, ਕਹਿ ਰਹੇ ਕਿ ਰਿਜ਼ਲਟ ਆਉਣਾ ਉਸ ਤੋਂ ਬਾਅਦ ਕਹਿ ਰਹੇ ਕਿ ਕਾਫੀ ਮੁਸ਼ਕਿਲ ਹੋ ਜਾਂਦੀ ਹੈ, ਪ੍ਰੈਸ਼ਰ ਮਾਈਂਡ ਦੇ ਵਿੱਚ ਕਾਫੀ ਹੋ ਜਾਂਦਾ। ਸਟਾਰਟਿੰਗ ਤੋਂ ਹੀ ਸਟੇਟਸ ਮੇਨਟੇਨ ਕਰਕੇ ਚੱਲੇ। ਕਦੋਂ ਸੋਚਿਆ ਸੀ, ਕਿੰਨੀ ਉਮਰ ਦੇ ਵਿੱਚ ਸੋਚਿਆ ਸੀ ਕਿ ਮਾਂ ਪਿਓ ਦਾ ਨਾਂ ਰੋਸ਼ਨ ਕਰਨਾ ਔਰ ਇਸ ਲਾਈਨ ਦੇ ਵਿੱਚ ਜਾਣਾ?
ये एक्चुअली 12th में ही डिसीजन लिया because like 10th में I was 10 CGPA topper थे, 12th में भी 97.2 आए, तो सब ने कहा कि मेडिकल नॉन मेडिकल ले लो, बट मुझे था कि ये मेरे लिए बेस्ट नहीं है। तो फिर मैंने इकोनॉमिक्स ऑनर्स प्रोग्राम ये department of economics Punjab university किया, तो वहाँ पे भी I also been the gold medalist। तो एक बार जब आप ऐसे मेंटेन कर लेते हो हर जगह फर्स्ट, then उसी को मेंटेन करना कई बार बहुत मुश्किल हो जाता है। फिर फाइनली टीचर्स का सपोर्ट रहा और इवन जो PhD कर रही थी डॉक्टर तिलक राज सर के अंडर UBS university business school, उन्होंने भी सपोर्ट किया, मेहनत करी, भगवान की भी प्रेयर्स, एंड then finally हो गया। सो अच्छा लगा।
ਸੁਪਨਾ ਕਦੋਂ ਤੋਂ ਸੀਗਾ ਤੁਹਾਡਾ? ਪਲੱਸ 2 'ਚ ਤਾਂ ਤੁਸੀਂ ਕਿਹਾ ਕਿ ਉਸ ਤੋਂ ਬਾਅਦ ਇਸ ਲਾਈਨ 'ਚ ਪੈ ਗਏ, ਪਰ ਕਦੇ ਸੋਚਿਆ ਕਦੇ ਸੀਗਾ, ਕਦੋਂ ਸੀਗਾ ਕਿ, ਔਰ inspiration ਕਿਹਨੂੰ ਮੰਨਦੇ ਹੋ?
Inspiration doctor ManmohanSingh he, because जो डिपार्टमेंट ऑफ इकोनॉमिक्स जहाँ से मैं पढ़ी हूँ वो वहीं के लुमिनस है, ठीक है, वहीं पे उन्होंने पढ़ाया है, खुद भी वहीं पे रहे हैं, तो वो एक बहुत ही inspiration है कि इतने बड़े प्रेस्टिजियस इंस्टीट्यूट से मौका मिला पढ़ने का, तो वो एक बहुत बड़े inspiration रहे हैं।
ਸਭ ਤੋਂ ਪਹਿਲਾਂ ਕਿਹਨੂੰ ਪਤਾ ਲੱਗਾ ਸੀ ਜੀ? ਤੁਹਾਨੂੰ ਪਤਾ ਲੱਗਾ ਸੀ ਸਭ ਤੋਂ ਪਹਿਲਾਂ, ਉਸ ਤੋਂ ਬਾਅਦ ਤੁਸੀਂ ਕਿਹਨੂੰ ਦੱਸਿਆ?
ਰਿਜ਼ਲਟ ਬਾਰੇ?
ਹਾਂਜੀ।
रिजल्ट का एक्चुअली मेरे को मैसेज आया था रात को किसी का कि कॉन्ग्रेचुलेशंस, तो फिर उससे मैंने चेक किया यूपीएससी की साइट पे, देखा फाइनली हो गया।
ਅੱਛਾ।
घर में सारे हम डिनर ही कर रहे थे, तो सबके साथ ऐसे शेयर किया।
ਮਾਤਾ ਜੀ, ਤੁਸੀਂ ਤਾਂ ਹੁਣ ਵੀ ਅੱਖਾਂ 'ਚ ਪਾਣੀ ਲੱਗ ਰਿਹਾ, ਬਹੁਤ ਇਮੋਸ਼ਨਲ ਹੋ ਤੁਸੀਂ, ਤੁਹਾਡੀ ਅੱਖਾਂ ਦੇਖ ਕੇ ਲੱਗ ਰਿਹਾ। ਕਿਸ ਤਰ੍ਹਾਂ ਦਾ ਮਹਿਸੂਸ ਕਰ ਰਹੇ ਹੋ?
ਮੈਂ ਬਹੁਤ ਖੁਸ਼ ਹਾਂ, ਰੱਬ ਦੀ ਸ਼ੁਕਰਗੁਜ਼ਾਰ ਹਾਂ, ਮੈਂ ਬਹੁਤ ਖੁਸ਼ ਹਾਂ, ਥੈਂਕਫੁਲ ਹਾਂ ਮੈਂ ਰੱਬ ਦੀ। ਬਸ ਚੜ੍ਹਦੀ ਕਲਾ 'ਚ ਰੱਖੇ ਬੱਚੀ ਨੂੰ, ਜਿੰਨੀ ਮਿਹਨਤ ਕੀਤੀ ਇਹਨੇ।
ਇਹ ਇਹਨੂੰ ਕਹਿ ਸਕਦਾ ਖੁਸ਼ੀ ਦੇ ਆਂਸੂ ਹੈ।
ਚਲੋ, thank you.
Aunty ਜੀ, ਇੱਕ ਹੋਰ ਸਵਾਲ ਤੁਹਾਡੇ ਤੋਂ ਕਰਨਾ ਚਾਹੂੰਗਾ। ਅੱਜ ਵੀ ਲੋਕੀ, ਕੁਛ ਲੋਕ ਨੇ ਜਿਹੜਾ ਮੁੰਡਾ ਕੁੜੀ ਦੇ ਵਿੱਚ ਫਰਕ ਕਰਦੇ ਆ, ਉਹਨਾਂ ਬਾਰੇ ਕੁਝ ਕਹਿਣਾ ਚਾਹੋਗੇ ਜਦੋਂ ਬੇਟੀਆਂ ਨਾਂ ਰੋਸ਼ਨ ਕਰਦੀਆਂ? ਕਿਉਂਕਿ ਹੁਣ ਦੇਖਿਆ ਵੀ ਇਹੀ ਜਾਂਦਾ ਹੈ ਕਿ ਕਹਿ ਰਹੇ ਕਿ ਮੁੰਡਿਆਂ ਤੋਂ ਜ਼ਿਆਦਾ ਕੁੜੀਆਂ ਮਾਂ ਪਿਓ ਦਾ ਸਾਥ ਦਿੰਦੀਆਂ ਨੇ।
ਨਹੀਂ, ਜਦੋਂ ਇਹਦਾ ਬਰਥ ਹੋਇਆ ਸੀ ਤਾਂ ਇੱਕ ਵਾਰੀ ਫੀਲਿੰਗ ਤੇ ਆਈ ਸੀ, ਨੋ ਡਾਊਟ। ਮੈਂ ਵੀ ਪੁਰਾਣੇ ਵਿਚਾਰਾਂ ਦੀ ਲੇਡੀ ਹਾਂ, ਕੋਈ ਉਹ ਨਹੀਂ ਹੈ ਮਾਡਰਨ, ਪਰ ਜਦੋਂ ਮੇਰੀ ਬੱਚੀਆਂ ਇਤਨਾ ਅੱਛਾ ਪੜ੍ਹ ਰਹੀਆਂ ਸੀਆਂ, ਇਤਨਾ ਅੱਛਾ ਕੈਰੀਅਰ ਇਹਨਾਂ ਦਾ ਹੋਇਆ, ਫਿਰ ਉਸ ਤੋਂ ਬਾਅਦ ਭੁੱਲ ਗਈ ਹਾਂ ਕਿ ਮੁੰਡਾ ਕੋਈ ਚੀਜ਼ ਹੈ। ਉਸ ਤੋਂ ਬਾਅਦ ਨਹੀਂ ਮੈਨੂੰ ਕੋਈ ਡਿਫਰੈਂਸ਼ੀਏਟ ਨਹੀਂ ਲੱਗਿਆ ਵੀ ਮੁੰਡਾ ਹੋਣਾ ਚਾਹੀਦਾ। ਇਹਨਾਂ ਨੇ ਮੇਰੇ ਮੁੰਡਿਆਂ ਵਾਂਗ ਹੀ ਕਰਤਾ ਹੈ। ਇੰਨੀ ਬੋਲਡ ਹੈ, ਬਹੁਤ ਜ਼ਿਆਦਾ।
ਹੁਣ ਮਹਿਸੂਸ ਕੀ ਕਰ ਰਹੇ ਹੋ? ਅੱਖਾਂ 'ਚ ਆ ਨਹੀਂ ਆ ਰਿਹਾ? ਖੁਸ਼ੀ ਕਿੰਨੀ ਹੈ ਹੁਣ ਜਦੋਂ ਪਤਾ ਲੱਗਿਆ? ਔਰ ਹੁਣ ਵੀ ਜਦੋਂ ਕੋਈ ਪੁੱਛਦਾ, ਕੰਗ੍ਰੈਚੁਲੇਟ ਕਰਦਾ, ਰਿਸ਼ਤੇਦਾਰਾਂ ਦੇ ਫੋਨ ਆਉਂਦੇ ਆ, ਫਿਰ ਕੀ ਕੁਝ ਕਹਿੰਦੇ ਆ ਤੁਹਾਨੂੰ?
ਸਭ ਬੱਚੇ ਦੀ ਪ੍ਰੇਜ਼ ਕਰਦੇ ਆ, ਸਾਨੂੰ ਵੀ ਕਹਿੰਦੇ ਆ, ਤੁਹਾਡੀ ਮਿਹਨਤ ਹੈ। ਚਲੋ ਸਾਡੀ ਤੇ ਹੈ ਹੀ ਹੈ, ਪੇਰੈਂਟਸ ਦਾ ਵੀ ਹੁੰਦਾ ਹੈ, ਨੋ ਡਾਊਟ ਬਹੁਤ, ਪਰ ਬੱਚੇ ਦੀ ਜ਼ਿਆਦਾ ਹੈ। ਉਸ ਤੋਂ ਉੱਪਰ ਸਭ ਤੋਂ ਪਰਮਾਤਮਾ ਜਿਹਨੇ ਸੁਣੀ ਹੈ। ਮਿਹਨਤ ਤੇ ਸਭ ਕਰਦੇ ਆ, ਐਸੀ ਕੋਈ ਗੱਲ ਨਹੀਂ, ਸਭ ਬੱਚੇ ਕਰਦੇ ਆ, ਪੇਰੈਂਟਸ ਵੀ ਕਰਦੇ ਆ। ਹਰ ਪੇਰੈਂਟਸ ਚਾਹੁੰਦਾ ਹੈ ਕਿ ਮੇਰਾ ਬੱਚਾ ਕੁਛ ਨਾ ਕੁਛ ਬਣੇ, ਹਰ ਪੇਰੈਂਟਸ ਦੀ ਇੱਛਾ ਹੁੰਦੀ ਹੈ, ਉਹਨਾਂ 'ਚੋਂ ਅਸੀਂ ਵੀ ਹਾਂ।
ਹੁਣ ਸਰ ਤੋਂ ਸਵਾਲ ਕਰ ਲੈਣਾ। ਸਰ ਕਹਿੰਦੇ ਕਿ ਲੇਡੀਜ਼ ਤਾਂ ਚਲੋ ਅੱਖਾਂ 'ਚ ਪਾਣੀ ਆ ਜਾਂਦਾ, ਪਰ ਜਿਹੜੇ ਜੈਂਟਸ ਹੁੰਦੇ ਆ, ਕਹਿ ਰਹੇ ਕਿ ਅੱਖਾਂ ਦੇ ਪਾਣੀ ਦਾ ਉਹਨਾਂ 'ਚ ਵੀ ਆ ਜਾਂਦਾ, ਪਰ ਕਹਿ ਰਹੇ ਕਿ ਲੁੱਕ ਛਿਪ ਕੇ ਕਰਨਾ ਪੈਂਦਾ ਜੀ ਕੰਮ।
ਹਾਂ, ਨਹੀਂ, ਉਹ ਤਾਂ ਥੋੜ੍ਹਾ ਫਰਕ, ਸੁਸਾਇਟੀ ਸਾਡੀ ਇੱਦਾਂ ਦੀ ਹੈ, ਪਰ ਉਹ ਹੈ ਕਿ ਖੁਸ਼ੀ ਦੇ ਆਂਸੂ ਆਉਣ ਤਾਂ ਬਹੁਤ ਹੀ ਅੱਛੀ ਗੱਲ ਹੈ, ਠੀਕ ਹੈ ਨਾ? ਇਹ ਵੀ ਇੱਕ ਇਮੋਸ਼ਨ ਆਉਂਦੇ ਹੀ ਆ ਸਰ, ਉਹ ਤਾਂ ਕੋਈ ਨੋ ਡਾਊਟ, ਨੋ ਡਾਊਟ, ਬੱਚਾ ਇੰਨੀ 'ਚ ਕੋਈ ਟਾਰਗੇਟ ਅਚੀਵ ਕਰੇ ਤਾਂ ਖੁਸ਼ੀ ਤਾਂ ਹੁੰਦੀ ਹੀ ਹੈ।
ਆਏ ਸੀ ਤੁਹਾਡੇ? ਆਏ ਸੀ? ਪਰ ਇੱਕ ਚੀਜ਼ ਹੁੰਦੀ ਹੈ, ਕਹਿ ਰਹੇ ਕਿ ਪਿਓ ਆਪਣੇ ਬੱਚੇ ਨੂੰ ਹਰ ਇੱਕ ਕਹਿਣਾ ਤਾਂ ਚਾਹੁੰਦਾ, ਪਰ ਹਰ ਇੱਕ ਚੀਜ਼ ਕਹਿ ਨਹੀਂ ਸਕਦਾ। ਇਦਾਂ ਹੀ ਕਦੀ ਕਦਾਰ ਬੱਚਿਆਂ ਦਾ ਹੁੰਦਾ ਕਿ ਹਾਂ।
ਨਹੀਂ, ਬੱਚੇ ਸਮਝਦਾਰ ਹੈ, ਇਸ ਕਰਕੇ ਥੋੜ੍ਹਾ ਜਿਹਾ ਤੁਸੀਂ ਆਰਗੂ ਵੀ ਨਹੀਂ ਕਰ ਸਕਦੇ, ਬਰਾਬਰ ਦੇ ਹੋ ਗਏ, ਸਮਝਦਾਰ ਹੈ, ਪੜ੍ਹ ਰਹੇ ਹੈ, ਪਰ ਫਿਰ ਵੀ ਮੈਂ ਜੋ ਮੇਰੇ ਦਿਲ 'ਚ ਹੁੰਦਾ ਮੈਂ ਕਹਿ ਦਿੰਦਾ।
ਕੀ ਕਿਹਾ ਫਿਰ? ਕੀ ਕਿਹਾ ਹੁਣ ਉਸ ਤੋਂ ਬਾਅਦ, ਪੇਪਰ ਤੋਂ ਬਾਅਦ?
ਪੇਪਰ ਤੋਂ ਬਾਅਦ ਤਾਂ ਬਹੁਤ ਕੁਝ ਕਹਿ ਲਿਆ। ਰੋਜ਼ ਇਹਨੂੰ ਛੇੜਦਾ ਰਹਿਣਾ, ਚੱਲ ਵੀ ਇੱਥੇ ਚੱਲੀਏ, ਇੱਥੇ ਚੱਲੀਏ, ਚੱਲ ਹੁਣ ਚੱਲ, ਨਹੀਂ ਮੰਨਦੀ, ਅਜੇ ਨਹੀਂ, ਮੈਂ ਰੈਸਟ ਕਰਨਾ। ਹੁਣ ਵੀ ਉਹ ਵੱਡੀ ਬੇਟੀ ਗਈ ਹੋਈ ਹੈ ਘੁੰਮਣ, ਉਹ ਇਹਨੂੰ ਕਹਿ ਰਹੀ ਸੀ ਚਲੋ ਫੈਮਿਲੀ ਪ੍ਰੋਗਰਾਮ ਬਣਾਉਂਦੇ ਹਾਂ, ਬਾਹਰ ਘੁੰਮ ਕੇ ਆਉਂਦੇ ਹਾਂ। ਇਹਨੇ ਮਨਾ ਕਰਤਾ, ਕਹਿੰਦੀ ਮੈਂ ਨਹੀਂ।
ਮਨਾ ਕਿਉਂ ਕਰਤਾ ਤੁਸੀਂ? ਹੁਣ ਤਾਂ ਸੈਲੀਬ੍ਰੇਸ਼ਨ ਬਣਦਾ ਹੀ ਹੈ।
एक्चुअली बहुत टाइम से ऐसे सोशली आइसोलेटेड रहे हैं, फिर अभी ट्रेनिंग होगी तो मुझे है कि अभी थोड़ा टाइम रेस्ट कर लेते हैं, पहले पढ़ते रहे, फिर मुझे है कि थोड़ा टाइम अपने आप को भी देना चाहिए कि एक बार सेटल डाउन हो जाए चीज़ें।
ਹਾਂ, ਤੁਹਾਡੇ ਫਾਦਰ ਨੇ ਦੱਸਿਆ ਕਿ ਫਾਦਰ ਸਟਾਰਟਿੰਗ ਤੋਂ ਹੀ ਦੂਰ ਰਹੇ ਨੇ, ਪਰ ਇਹਨਾਂ ਦੀ ਦੋ ਤਿੰਨ ਚੀਜ਼ਾਂ ਇੱਦਾਂ ਦੀਆਂ ਨੇ ਜਿਹੜੀ inspiration ਬਣੀ ਹੋਵੇ ਤੁਹਾਡੇ ਲਈ।
और डेफिनेटली मेरे फादर खुद गवर्नमेंट सर्विसेज में रहे हैं, अभी इंडियन डिफेंस अकाउंट सर्विसेज में, और फिर जैसी वो भी सेंट्रल सर्विसेज है, उसमें भी ट्रांसफर्स होती है, पोस्टिंग्स होती हैं, तो कैसे घर को मैनेज करना और साथ में काम को मैनेज करना, ये तो डेफिनेटली पापा से ही सीखा है। और भी हमेशा साथ रहे हैं, कभी भी किसी चीज़ के लिए मना नहीं किया, मतलब जो भी कहा है मुझे मिला है, मतलब जो भी डिमांड करी वो पहले पूरी हो जाती थी।
ਮਾਤਾ ਜੀ, ਤੁਸੀਂ ਕਿਹੜੀਆਂ ਚੀਜ਼ਾਂ ਯਾਦ ਕਰਦੇ ਹੋ? ਬਚਪਨ 'ਚ ਡਾਂਟਦੇ ਸੀਗੇ ਇਹਨਾਂ ਨੂੰ?
ਬਹੁਤ, ਮੈਂ ਬਹੁਤ ਡਾਂਟਿਆ, ਬਹੁਤ। ਅੰਦਰ ਕਮਰੇ 'ਚ ਬੰਦ ਕਰਕੇ ਪੜ੍ਹਾਉਂਦੀ ਸੀ, ਬਾਹਰ ਨਹੀਂ ਨਿਕਲਣ ਦਿੰਦੀ ਸੀ ਜਦ ਤੱਕ ਹੋਮਵਰਕ ਨਹੀਂ ਹੁੰਦਾ ਸੀ। ਬਹੁਤ।
ਯਾਦ ਆ ਤੁਹਾਨੂੰ ਹੁਣ ਵੀ?
हाँ, मुझे याद है, स्ट्रिक्ट है मेरे पेरेंट्स, दोनों ही पेरेंट्स। पापा थोड़े सॉफ्ट रहे हैं, मम्मा ज़्यादा स्ट्रिक्ट रहे हैं, बट <laughs> मैनेज कर लिया था।
ਲੱਗਦਾ ਕਿ ਉਹੀ ਮਿਹਨਤ ਮਾਂ ਪਿਓ ਨੇ ਵੀ ਕੀਤੀ, ਮਾਂ ਪਿਓ ਦਾ ਕਹਿ ਰਹੇ ਕਿ ਬਹੁਤ ਵੱਡਾ ਹੱਥ ਹੁੰਦਾ, ਤੇ ਅੱਜ ਉਹੀ ਮਿਹਨਤ ਸਦਕਾ ਤੁਸੀਂ ਇੱਥੇ ਤੱਕ ਪਹੁੰਚੇ ਹੋ।
जी ज़रूर, हाँ वही काम है, because definitely आपके जो रूट्स हैं वो तभी से बननी शुरू हो जाती है और एंड में जाके फल मिलता है।
ਕੋਈ ਇੱਦਾਂ ਦੀ ਚੀਜ਼ ਹੈਗੀ ਹੈ ਜੋ ਅੱਜ ਤੱਕ ਮਾਂ ਪਿਓ ਨੂੰ ਨਾ ਕਹੀ ਹੋਵੇ ਪਰ ਕਹਿਣਾ ਚਾਹੁੰਦੇ ਹੋ ਦਿਲੋਂ ਦਿਲ, ਸਬੱਬ ਨਹੀਂ ਬਣਿਆ ਕੁਛ, ਮਾਂ ਪਿਓ ਲਈ ਕੁਛ ਕਹਿਣਾ ਚਾਹੋ?
नहीं, वैसे तो ऐसे डायरेक्टली बोल देते हैं, ऐसा कुछ वो नहीं है कि डरते हैं या वो जो भी मन में होता है बोल देते हैं, इतनी वो है।
ਆਪ ਕੁਛ ਕਹਿਣਾ ਚਾਹੋਗੇ ਆਪਣੇ ਮਾਂ ਪਿਓ ਬਾਰੇ?
<laughs> बस thank you ही है और क्या, बस हमेशा साथ रहे, ऐसी सपोर्ट करें, यही कहना चाहेंगे।
ਮਾਤਾ ਜੀ, ਤੁਸੀਂ ਕੁਛ ਕਹਿਣਾ ਚਾਹੋਗੇ? ਕੁਛ ਵੀ ਜੋ ਦਿਲ ਦੇ ਵਿੱਚ ਚੱਲ ਰਿਹਾ ਹੈ।
ਦਿਲ 'ਚ ਬਸ ਸਾਡਾ ਬਹੁਤ ਵੱਡਾ ਟਾਰਗੇਟ ਅਚੀਵ ਹੋ ਗਿਆ, ਬੱਚੀ ਨੇ ਕਰ ਦਿੱਤਾ ਬਸ। ਇਸ ਲਈ ਬੱਚੀ ਦਾ ਵੀ ਥੈਂਕਫੁਲ ਹਾਂ, ਰੱਬ ਦਾ ਵੀ ਥੈਂਕਫੁਲ ਹਾਂ ਅਸੀਂ। ਇਹਦੇ ਟੀਚਰ ਫਿਰ ਉਹਨਾਂ ਨੇ ਜਿਨ੍ਹਾਂ ਨੇ ਗਾਈਡ ਕੀਤਾ ਇਹਨੂੰ ਬਹੁਤ ਅੱਛਾ। ਇਹ ਸਾਰੇ ਪੂਰੀ ਸਮਾਜ ਤੋਂ ਕੱਟ ਕੇ ਰਹੀ, ਮੀਡੀਆ, WhatsApp, Facebook ਕੁਛ ਨਹੀਂ ਚਲਾਉਂਦੀ ਸੀ। 4-5 ਸਾਲ ਪਲੱਸ 2 ਤੋਂ ਬਾਅਦ ਇਹਦਾ ਬੰਦ ਸੀ, ਤਾਂ ਜਾ ਕੇ ਅੱਜ ਇਹਨੇ ਅਚੀਵ ਕੀਤਾ।
ਸੋਸ਼ਲ ਮੀਡੀਆ ਤੋਂ ਦੂਰ ਰਹਿਣਾ, ਉਸ ਤੋਂ ਬਾਅਦ ਫਰੈਂਡਸ ਦੇ ਨਾਲ ਦੂਰ ਰਹਿਣਾ। ਅੱਜ ਕੱਲ੍ਹ ਤਾਂ WhatsApp, ਅੱਜ ਕੱਲ੍ਹ ਕਹਿੰਦੇ ਅੱਖ ਬਾਅਦ 'ਚ ਖੁੱਲ੍ਹਦੀ ਹੈ, ਪਹਿਲਾਂ ਹੀ WhatsApp 'ਤੇ ਚੈੱਕ ਕਰਦੇ ਮੈਸੇਜ ਕਿਹਦਾ ਆਇਆ।
ਨਹੀਂ, ਇਹ ਰਹੀ ਬੰਦ।
हाँ, because ये मुझे पता था बहुत ही ज़्यादा डिस्ट्रैक्शन होती है और बहुत एडिक्टिव भी है ये चीज़ें, तो इनसे जितना दूर रहा जाए उतना बढ़िया है। तो मैं बहुत देर से कट ऑफ रही, अब जाके मैंने अभी जब रिजल्ट आया उसके बाद मैंने इंस्टाग्राम अकाउंट बनाया, पहली बार मैं अब इंस्टा पे आई हूँ और अभी भी मैं देख रही हूँ बहुत एडिक्टिव है, ऐसी नोटिफिकेशन रील्स है, मतलब ना चाहते हुए भी आप इसमें अपने घंटे बर्बाद कर देते हैं और आपको पता नहीं चलता है।
ਹਾਂ।
ਤੁਸੀਂ ਕੁਛ ਕਹਿਣਾ ਚਾਹੋਗੇ, ਕੋਈ ਮੈਸੇਜ ਜਾਂ ਕੁਛ ਕੋਈ ਵੀ ਚੀਜ਼ ਤੁਹਾਡੇ ਦਿਲੋਂ ਦਿਮਾਗ ਦੇ ਵਿੱਚ ਆਵੇ?
ਬਸ ਸਰ, ਮੈਂ ਤਾਂ ਇਹ ਕਹਿੰਦਾ ਹਮੇਸ਼ਾ ਖੁਸ਼ ਰਹੇ, ਮੁਸਕਰਾਉਂਦੀ ਰਹੇ, ਮਿਹਨਤ ਕਰੇ, ਜ਼ਿੰਦਗੀ 'ਚ ਅੱਗੇ ਸਾਰੇ ਆਯਾਮ ਪ੍ਰਾਪਤ ਕਰੇ, ਰੱਬ ਇਹਦੇ 'ਤੇ ਮਿਹਰ ਰੱਖੇ ਆਪਣੀ।
ਬਹੁਤ ਬਹੁਤ ਧੰਨਵਾਦ। ਤੇ ਫੈਮਿਲੀ ਸਾਡੇ ਨਾਲ ਸੀਗੀ ਔਰ ਕਿਉਂਕਿ ਖੁਸ਼ੀ ਮਾਂ ਪਿਓ ਨੂੰ ਵੀ ਬਹੁਤ ਹੁੰਦੀ ਹੈ, ਕਿਉਂਕਿ ਜਦੋਂ ਉਹਨਾਂ ਦਾ ਬੱਚਾ ਉਹਨਾਂ ਦਾ ਨਾਂ ਰੋਸ਼ਨ ਕਰਦਾ ਔਰ ਜਦੋਂ ਜਿਹੜੇ ਉਹਨਾਂ ਦੇ ਜਾਣਕਾਰ ਹੁੰਦੇ ਨੇ, ਰਿਸ਼ਤੇਦਾਰ ਹੁੰਦੇ ਨੇ, ਜਦੋਂ ਇੱਕ ਕਹਾਵਤ ਵੀ ਹੈਗੀ ਹੈ, ਕਹਿ ਰਹੇ ਕਿ ਜਦੋਂ ਮੁੰਡਾ ਜਾਂ ਕੁੜੀ ਹੋਵੇ, ਜਦੋਂ ਉਹਦੇ ਫਾਦਰ ਨੂੰ ਕਹਿ ਕੇ ਬੁਲਾਇਆ ਜਾਂਦਾ ਤੁਸੀਂ ਉਹਨਾਂ ਦੇ ਪਿਤਾ ਹੋ, ਤਾਂ ਉਸ ਤੋਂ ਜ਼ਿਆਦਾ ਪ੍ਰਾਊਡ ਮੂਮੈਂਟ ਫਾਦਰ ਔਰ ਮਦਰ ਦੇ ਲਈ ਨਹੀਂ ਹੁੰਦੀ। ਇਸ ਤਰ੍ਹਾਂ ਦੇ ਨਾਲ ਨਾਂ ਰੋਸ਼ਨ ਕੀਤਾ ਪੂਰਨਿਮਾ ਨੇ। ਪੂਰਨਿਮਾ, ਬਹੁਤ ਬਹੁਤ ਧੰਨਵਾਦ ਸਾਡੇ ਨਾਲ ਜੁੜਨ ਦੇ ਲਈ ਤੇ ਤਮਾਮ ਗੱਲਬਾਤ ਕੀਤੀ ਹੈ। ਸਾਰੀ ਗੱਲਬਾਤ ਨੂੰ ਲੈ ਕੇ ਤੁਸੀਂ ਕੀ ਸੋਚਦੇ ਹੋ, ਸਾਨੂੰ ਕਮੈਂਟ ਬਾਕਸ ਦੇ ਵਿੱਚ ਕਮੈਂਟ ਕਰਕੇ ਜ਼ਰੂਰ ਦੱਸਿਓ।